ਜਿਵੇਂ ਕਿ ਆਪਾਂ ਜਿਹੜੀ ਅਖਬਾਰ ਹੁੰਦੀ ਆ ਉਹ ਆਪਾਂ ਪੜ੍ਹ ਕੇ ਤੇ ਕਈ ਵਾਰੀ ਵੇਚ ਦਿੰਨੇ ਆ ਤੇ ਉਹਦਾ ਆਪਾਂ ਉਹ ਦਸਤਾ ਵੀ ਤਿਆਰ ਕਰ ਲਿੰਨੇ ਆ ਤੇ ਹੋਰ ਉਹਨੂੰ ਆਪਾਂ ਹੈਂਗਿੰਗ ਵਗੈਰਾ ਵੀ ਬਣਾ ਲੈਂਦੇ ਆ ਇਹ ਮੈਂ ਅਲੱਗ ਅਲੱਗ ਪੇਪਰ ਲੈ ਕੇ ਅਲੱਗ ਅਲੱਗ ਕਲਰ ਦੇ ਉਹਦੇ ਨਾਲ ਡਿਜ਼ਾਈਨਿੰਗ ਕਰਦੀ ਹਾਂ ਇੱਕ ਵਾਰੀ ਫੋਨ ਤੋਂ ਦੇਖ ਲੀਦਾ ਫਿਰ ਦਿਮਾਗ ਦੇ ਵਿੱਚ ਤਸਵੀਰ ਦੀ ਤਰ੍ਹਾਂ ਬਣ ਕੇ بیٹھ ਜਾਂਦਾ ਵਾ ਤੇ ਫਿਰ ਉਵੇਂ ਹੀ ਮੈਂ ਬਣਾਉਂਦੀ ਰਹਿੰਦੀ ਹਾਂ ਕਿ ਤੁਹਾਨੂੰ ਗੰਦੇ ਬਣਾਉਂਦੇ ਕਿਉਂਕਿ ਜਿਹੜੇ ਆਦਰ ਆਖਰ ਕੋਈ ਤਰ੍ਹਾਂ ਦੀ ਲਿੱਤਾ ਜਾਂਦਾ ਹੈ ਹਾਂਜੀ ਹਾਂਜੀ ਇਹ ਬਟਾਲੇ ਤੋਂ ਵੀ ਆਉਂਦੇ ਨੇ ਤੇ ਬਾਰੋ ਵੀ ਆਉਂਦੇ ਨੇ ਜਿਵੇਂ ਕਿ ਹਿਮਾਚਲ ਤੋਂ ਵੀ ਆਣ ਲੱਗੇ ਨੇ ਹੁਣ ਤਾਂ ਆਈ ਤਾਂ ਨੂੰ ਐਸੀ ਬੇਟੀ ਦੇ ਮਨਉਨੇ ਆ ਜਿੱਥੇ ਪੰਜਾਬ ਦੇ ਵਿੱਚ ਹੌਨਰ ਦੀ ਕੋਈ ਕਮੀ ਨਹੀਂ ਹੈਗੀ ਕਿਉਂਕਿ ਹਰ ਬੰਦਾ ਕੋਈ ਨਾ ਕੋਈ ਇੱਥੇ ਉਹ ਨਰਪੰਦ ਖਾਂਦਾ ਰਹਿੰਦਾ ਔਰ ਬਟਾਲਾ ਦੇ ਵਿੱਚ ਇੱਕ ਲੜਕੀ ਹੈ ਪਲਕ ਜਿਨੇ ਆਪਣਾ ਹੁਨਰ ਦਿਖਾਇਆ ਕਾਗਜ਼ਾਂ ਦੇ ਉੱਤੇ ਕਾਗਜ਼ਾਂ ਦੇ ਉੱਤੇ ਉਹਨਾਂ ਨੇ ਕਾਰਟ ਬਣਾਏ ਆ ਤੁਸੀਂ ਦੇਖ ਸਕਦੇ ਜੀ ਇਹ ਜਿਹੜੇ ਕਾਰਟ ਆ ਉਹ ਬੇਟੀ ਨੇ ਆਪ ਬਣਾਏ ਆ ਜਿਹੜੇ ਕਾਰਟ ਇਹ ਆ ਉਹਨਾਂ ਨੇ ਆਪ ਬਣਾਏ ਪਰ ਦੇਖੋ ਬਹੁਤ ਖੂਬਸੂਰਤ ਬਣਾਏ ਆ ਪਰ ਇਹ ਜਿਹੜੇ ਕਾਰਟ ਆ ਬਟਾਲਾ ਚ ਨਹੀਂ ਇਹਨਾਂ ਕੋ ਹਮਾਚਲ ਤੋਂ ਵੀ ਲੋਕ ਕਾਰਟ ਜਿਹੜੇ ਬਣਾਉਣ ਆਉਂਦੇ ਆ ਆਪਾਂ ਗੱਲ ਵੀ ਕਰਦੇ ਆ ਹਾਂਜੀ ਬੇਟਾ ਕੀ ਨਾਮ ਤੁਹਾਡਾ ਪਲਕ ਬੇਟਾ ਇਹ ਜਿਹੜੇ ਕਾਰਟ ਆ ਕਿਸ ਤਰ੍ਹਾਂ ਬਣਾਏ ਬੰਦੇ ਆ ਇਹ ਮੈਂ ਅਲੱਗ-ਅਲੱਗ ਪੇਪਰ ਲੈ ਕੇ ਅਲੱਗ-ਅਲੱਗ ਕਲਰ ਦੇ ਉਹਦੇ ਨਾਲ ਡਿਜ਼ਾਈਨਿੰਗ ਕਰਦੀ ਆਂ ਹਾਂਜੀ ਜਿਹੜਾ ਡਿਜ਼ਾਈਨ ਕਿੱਥੋਂ ਆਉਂਦਾ ਹੈ ਮਨ ਵਿੱਚ ਇੱਕ ਵਾਰੀ ਫੋਨ ਤੋਂ ਦੇਖ ਲਈਦਾ ਹੈ ਫਿਰ ਦਿਮਾਗ ਦੇ ਵਿੱਚ ਤਸਵੀਰ ਦੀ ਤਰ੍ਹਾਂ ਬਣ ਕੇ ਬੈਠ ਜਾਂਦਾ ਵਾ ਤੇ ਫਿਰ ਉਵੇਂ ਹੀ ਮੈਂ ਬਣਾਉਂਦੀ ਰਹਿੰਦੀ ਆਂ ਜਿਹੜਾ ਮੈਂ ਇਹਨਾਂ ਤੇ ਬਹੁਤ ਜ਼ਿਆਦਾ ਮਿਹਨਤ ਕਰਦੀ ਹਾਂ ਹਾਂਜੀ ਜਿਹੜੇ ਡਿਜ਼ਾਈਨ ਆਂ ਮੋਬਾਈਲ ਤੋਂ ਦੇਖੇ ਜਾਂਦੇ ਕਿ ਕਿੱਥੋਂ ਮਨ ਦੇ ਵਿੱਚ ਹੈਗੇ ਆ ਇੱਕ ਵਾਰੀ ਮੋਬਾਈਲ ਤੋਂ ਦੇਖ ਲਈਦੇ ਆ ਫਿਰ ਆਪਣੇ ਕੋਲ ਬਣਾ ਬਣਾ ਕੇ ਫਿਰ ਮੈਂ ਬਣਾਉਂਦੀ ਰਹਿੰਦੀ ਆ ਫਿਰ ਇੱਥੋਂ ਕਿੱਥੋਂ ਆਰਡਰ ਆਉਂਦੇ ਬਣਾਉਣ ਲੈ ਕਿਉਂਕਿ ਜਿਹੜੇ ਆਰਡਰ ਆ ਫਿਰ ਕੋਈ ਚਾਰਜ ਵੀ ਲੱਤਿਆ ਜਾਂਦਾ ਉਹਨਾਂ ਨੂੰ ਹਾਂਜੀ ਹਾਂਜੀ ਇਹ ਬਟਾਲੇ ਤੋਂ ਵੀ ਆਉਂਦੇ ਨੇ ਤੇ ਬਾਰੋ ਵੀ ਆਉਂਦੇ ਨੇ ਜਿਵੇਂ ਕਿ ਹਿਮਾਚਲ ਤੋਂ ਵੀ ਆਨ ਲੱਗ ਗਏ ਨੇ ਹੁਣ ਤਾਂ ਬਟਾਲੇ ਤੋਂ ਵੀ ਆਉਂਦੇ ਨੇ ਹਾਂਜੀ ਦੇਖਿਆ ਜਾਈ ਤਾਂ ਲੋਕੀ ਰੋਜ਼ਗਾਰ ਲੱਭਦੇ ਆ ਪਰ ਤੁਸੀਂ ਰੋਜ਼ਗਾਰ ਜਿਹੜਾ ਆਪਣੇ ਘਰ ਦੇ ਵਿੱਚ ਹੀ ਲੱਭ ਲਿਆ ਕਿਉਂਕਿ ਇਹ ਜਿਹੜੀ वेस्टਿੰਗ ਚੀਜ਼ਾਂ ਉਹਨਾਂ ਨੂੰ ਤੁਸੀਂ ਗ੍ਰੀਟਿੰਗ ਦੇ ਵਿੱਚ ਕਯੂਇਸ ਕਰਤਾ ਹਾਂਜੀ ਹਾਂਜੀ ਵੇਸਟ ਚੀਜ਼ਾਂ ਦਾ ਮੈਂ ਬਹੁਤ ਕੁਝ ਬਣਾ ਲੈਂਦੀ ਆ ਜਿਵੇਂ ਕਿ ਆਪਾਂ ਜਿਹੜੀ ਅਖਬਾਰ ਹੁੰਦੀ ਆ ਉਹ ਆਪਾਂ ਪੜ ਕੇ ਤੇ ਕਈ ਵਾਰੀ ਵੇਚ ਦਿੰਨੇ ਆ ਤੇ ਉਹਦਾ ਆਪਾਂ ਗੁਲਦਸਤਾ ਵੀ ਤਿਆਰ ਕਰ ਲੈਂਦੇ ਆ ਤੇ ਹੋਰ ਉਹਨੂੰ ਆਪਾਂ ਹੈਂਗਿੰਗ ਵਗੈਰਾ ਵੀ ਬਣਾ ਲੈਂਦੇ ਆ ਦੀਵਾਰ ਤੇ ਸਜਾਣ ਲਈ ਹਾਂਜੀ ਫੋਟੋ ਫਰੇਮ ਬਣ ਜਾਂਦਾ ਹੋਰ ਘੜੀ ਘੜੀ ਬੈਸਟਿੰਗ ਵੀ ਬਣਾਉਂਦੇ ਆ। ਹੋਰ ਜਿਹੜੇ ਆ ਗੱਤਿਆਂ ਆਉਂਦੇ ਨੇ ਉਹਨਾਂ ਨੂੰ ਵੀ ਮੈਂ ਯੂਜ਼ ਕੀਤਾ ਹਿਆ ਸੀ ਤੇ ਉਹ ਇਦਾਂ ਹੀ ਕਈ ਸੁੱਟ ਦਿੰਦੇ ਆ ਤੇ ਮੈਂ ਉਹਨਾਂ ਨੂੰ ਫੜ ਕੇ ਤੇ ਇੱਕ ਫੋਟੋ ਫਰੇਮ ਬਣਾ ਕੇ ਦਿੱਤਾ ਏ ਸੀ ਲੋਕਾਂ ਨੂੰ। ਹਾਂਜੀ। ਹੋਰ ਵੀ ਕਿ ਕਲੋਨੀ ਚ ਆਰਡਰ ਆਉਂਦੇ ਫਿਰ ਕੇ ਤੇ ਹਾਂਜੀ। ਇੱਕ ਕਲੋਨੀ ਹੈਗੀ ਆ ਸਾਡੇ ਲੱਗ ਗਈ ਆ। ਅ ਕਲੋਨੀ ਹੈਗੀ ਸੀ ਚਲੋ ਇਹਨਾਂ ਦੱਸ ਦੋ ਕੋਲੋਨੀ ਦਾ ਨਾਮ ਨਹੀਂ ਲੋਕ ਤਾਂ ਲੱਗੇ ਨੇ ਮੇਰੇ ਲੱਗੇ ਘਰ ਦੇ ਆ ਚਾਚੀ ਦੀ ਬੇਟੀ ਉਹ ਵੀ ਮੈਨੂੰ ਕਹਿੰਦੀ ਆ ਕਿ ਮੈਨੂੰ ਬਣਾ ਕੇ ਦੇ ਹਾਂਜੀ ਬੇਟਾ ਸਕੂਲ 'ਚ ਵੀ ਕੰਮ ਕੀਤਾ ਕਿ ਨਹੀਂ ਸਿਰਫ ਇੱਕ ਗ੍ਰੇਡਿੰਗ ਤੱਕ ਕਰੀ ਉਹ ਮੇਰਾ ਰੋਜਗਾਰ ਚੱਲੀ ਜਾਂਦਾ ਸੀ ਨਹੀਂ 1 ਸਾਲ ਮੈਂ ਸਕੂਲ ਦੇ ਵਿੱਚ ਕੰਮ ਕੀਤਾ ਹੋਇਆ ਹੈ ਫਿਰ ਜਿਹੜੇ ਆ ਸਮਾਨ ਹੈ ਜਿਹੜਾ ਇਹ ਕਾਗਜ਼ ਦੇ ਵੇਸਟਿੰਗ ਕਾਗਜ਼ ਜਿਹੜੇ ਲਾਂਦੇ ਹੋ ਤੁਸੀਂ ਬਾਕੀ ਜ਼ਮਾਨੇ ਕਰ ਕਿਸ ਤਰ੍ਹਾਂ ਕਿੱਥੋਂ ਕੀਤਾ ਜਾਂਦਾ ਜਿਸ ਤਰ੍ਹਾਂ ਬਹੁਤ ਵਧੀਆ ਜਿਹੇ ਡਿਜ਼ਾਈਨ ਬਣਾਉਣੇ ਪੈਂਦੇ ਆਪ ਹੀ ਬਣਾਉਂਦੇ ਫਿਰ ਸਰ ਕੁਸਤ ਹਾਂਜੀ ਆਪ ਹੀ ਖੁਦ ਬਣਾਈਦੇ ਆ ਕੁਝ ਐ ਮੈਂ ਸਕੈਚ ਰੱਖਿਆ ਹੋਇਆ ਇਹਦੇ ਨਾਲ ਫਿਰ ਮੈਂ ਬਣਾ ਲੈਂਦੀ ਕਾਫੀ ਸਾਰੀਆਂ ਡਿਜ਼ਾਈਨ ਵਾਈਟ ਪੇਪਰ ਹੋਵੇ ਤੇ ਉਹਦੇ ਉੱਪਰ ਇਹਦੇ ਨਾਲ ਡਿਜ਼ਾਈਨ ਕਰ ਲੈਂਦੀ ਹਾਂ ਜੇ 컬러ਫੁਲ ਸ਼ੀਟ ਹੋਵੇ ਤੇ ਫਿਰ ਉਹ 컬러ਫੁਲ ਸ਼ੀਟ ਨੂੰ ਇੱਕ ਦੂਸਰੇ ਦੇ ਨਾਲ ਕੰਟਰਾਸਟ ਕਰਕੇ ਉਹਦੇ ਨਾਲ ਹੀ ਡਿਜ਼ਾਈਨਿੰਗ ਕਰ ਦਿੰਦੀ ਆ ਘਰ ਦਾ ਸਹਯੋਗ ਵੀ ਫਿਰ ਮਿਲਦਾ ਕਿਸੇ ਨੂੰ ਜਿਸ ਤਰ੍ਹਾਂ ਬ੍ਰਦਰ ਨੂੰ ਕੋਈ ਕਹਿੰਦਾ ਪਾਪਾ ਨੂੰ ਕਹਿੰਦੇ ਵੀ ਮੇਰੀ ਮਦਦ ਕਰੋ ਮੈਂ ਇਧਰ ਆਹ ਕੰਮ ਕਰਦੀ ਤੁਸੀਂ ਦੂਸਰਾ ਕੋਈ ਕਰ ਲਓ ਇਧਰ ਬੰਦਰ ਨਹੀਂ ਨਹੀਂ ਇਧਰ ਕੰਮ ਕਰਦੇ ਨਾ ਹੁਣ ਸਾਡੇ ਘਰ 'ਚ ਛੋਟਾ ਬੇਬੀ ਹੈ ਤੇ ਹੁਣ ਅਗੋ ਸਕੂਲ ਪਾਵਾਂਗੇ ਆਪਾਂ ਉਹਨੂੰ ਤੇ ਉਹਦੇ ਕੰਮ ਮੈਂ ਹੀ ਕਰਕੇ ਦਵਾਂਗੀ ਤੁਹਾਨੂੰ ਬਾੜ ਕਿਤੇ ਮਤਲਬ ਕੀ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ ਤੇ ਮੈਂ ਖੁਦ ਉਹਦੇ ਕਾਰਡ ਵਗੈਰਾ ਬਣਾ ਕੇ ਦਿਆ ਕਰਾਂਗੀ ਸਿੱਖਣ ਵੀ ਆਉਂਦਾ ਕੋਈ ਇੱਥੇ ਬੱਚਾ ਤੁਹਾਡੇ ਕੋਲ ਨਹੀਂ ਹਜੇ ਤਾਂ ਸਿੱਖਣ ਨਹੀਂ ਆਉਂਦੇ ਹੈਗੇ ਬਣਵਾ ਕੇ ਜਾਂਦੇ ਨੇ ਸਾਰੇ ਕੀ ਬਣਾਣਾ ਬੇਟੀ ਕੀ ਬਣਾਣਾ ਜਾਂਦੇ ਇਹਦੇ ਵਿੱਚ ਕਾਲਜਾਂ ਵਿੱਚ ਮੈਂ ਤਾਂ ਵਾਸਾ ਹੀ ਕਾਰਡ ਵਗੈਰਾ ਰੈਡੀ ਕਰਦੀ ਆਂਗੀ ਆ ਪ੍ਰੋਜੈਕਟ ਫਾਈਲ ਵਗੈਰਾ ਆਪਣੀ ਕਾਲਜ ਤੋਂ ਵੀ ਆਉਂਦੇ ਨੇ ਗਰਲਜ਼ ਉਹਨਾਂ ਦੇ ਬਣਾ ਕੇ ਦੇਈਦੇ ਆ ਬਾਕੀ ਤੁਹਾਡੇ ਸਾਹਮਣੇ ਹੀ اپنیੇ ਕੋ ਮਨਜੋਨ ਨਾਲ ਵੀ ਮੈਂ ਆ ਕੁਛ ਬਣਾਉਣਾ ਮੇਰੇ ਮਨ ਦੇ ਵਿੱਚ ਹੈਗਾ ਕਿ ਮੈਂ ਫਲਾਣੀ ਚੀਜ਼ ਬਣਾਉਣੀ ਆ ਉਹ ਤੁਹਾਡੇ ਮਨ ਦੇ ਵਿੱਚ ਕੀ ਹੈਗਾ ਉਹ ਮੇਰੇ ਹੁਣ ਮਨ ਦੇ ਵਿੱਚ ਸਲਦਾ ਪਿਆ ਕਿ ਜਿਵੇਂ ਸਾਡੀ ਇਹ ਦੀਵਾਰ ਹੈ ਇਹ ਖਾਲੀ ਆ ਇਹਨੂੰ ਮੈਂ ਡੈਕੋਰੇਟ ਕਰਾਂ ਸੋਹਣੇ ਤਰੀਕੇ ਨਾਲ ਮਤਲਬ ਜਿਵੇਂ ਅਖਬਾਰ ਦਾ ਕੁਛ ਬਣਾ ਕੇ ਲਗਾਵਾ ਗੱਤੇ ਦਾ ਉਹਦੀ ਮੈਂ ਇੱਕ ਸੋਚਿਆ ਹੈਗਾ ਦਿਮਾਗ ਵਿੱਚ ਆਈਡੀਆ ਮੇਰੇ ਆਇਆ ਹੈ ਕਿ ਮੈਂ ਬਣਾ ਕੇ ਲਾਵਾਂਗੀ ਝੂਮਰ ਵਗੈਰਾ ਦੇਖੋ ਤੁਸੀਂ ਬੇਟੀ ਨੂੰ ਉਹਨਾਂ ਦਾ ਹੈਗਾ ਵੀ ਮਨ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਘਰ ਆ ਉਹਨਾਂ ਨੇ ਪੇਂਟ ਨਹੀਂ ਕਰਾਇਆ ਕਿਉਂਕਿ ਉਹਨਾਂ ਨੇ ਜਿਹੜੀ ਇੱਥੇ ਵੀ ਪੇਂਟਿੰਗ ਹੀ ਕਰਨੀ ਆ ਔਰ ਜਿਹੜੀ ਇਹਨਾਂ ਦੀ ਪੇਂਟਿੰਗ ਆ ਜਿਹੜੇ ਆ ਕਾਰਡ ਬਣਾਉਂਦੇ ਪਿਆ ਇਹ ਪੰਜਾਬ 'ਚ ਨਹੀਂ ਹਿਮਾਚਲ 'ਚ ਵੀ ਜਿਹੜੇ ਇਹਨਾਂ ਦੇ ਕਾਰਡ ਲੋਕੀ ਬਣਾਉਣ ਹੁੰਦੇ ਆ ਮੈਂ ਬਟਾਲਾ ਦਾ ਵਿੱਕੀ ਮਲਿਕ